ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਉੱਘੇ ਸਿਆਸੀ ਮਾਹਰ ਪ੍ਰੋਫੈਸਰ ਮਨਜੀਤ ਸਿੰਘ ਜੀ ਮੌਜੂਦ ਨੇ। ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ ਵੱਡੇ ਮੁੱਦਿਆਂ ਉੱਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਪ੍ਰੋਫੈਸਰ ਸਾਹਿਬ।
ਬਹੁਤ ਬਹੁਤ ਧੰਨਵਾਦ ਸੁਖਵਿੰਦਰ ਜੀ।
ਧੰਨਵਾਦ। ਕਾਫੀ ਰੌਲਾ ਰੱਪਾ ਪਿਆ ਹੋਇਆ ਹੈ ਕਿ ਅੰਮ੍ਰਿਤਪਾਲ ਸਿੰਘ ਦੇ ਭਰਾ ਦੀ ਜੋ ਗ੍ਰਿਫਤਾਰੀ ਹੋਈ ਹੈ ਨਸ਼ੇ ਦੇ ਸਣੇ, ਉਹਨਾਂ ਨੂੰ ਲੈ ਕੇ ਕਿ ਆਖਿਰਕਾਰ ਕੀ ਇਹਦੇ ਪਿੱਛੇ ਕੋਈ ਗੇਮ ਖੇਡੀ ਗਈ ਹੈ। ਸਰਕਾਰ ਤੇ ਸਵਾਲ ਉੱਠ ਰਹੇ ਨੇ, ਪੁਲਿਸ ਪ੍ਰਸ਼ਾਸਨ ਤੇ ਸਵਾਲ ਉੱਠ ਰਹੇ ਨੇ। ਪ੍ਰੋਫੈਸਰ, ਮਾਮਲੇ ਦੀ ਜੇ ਤਹਿ ਤੱਕ ਜਾਇਆ ਜਾਵੇ, ਜਿੰਨਾ ਹੁਣ ਤੱਕ ਉਹਨਾਂ ਦੇ ਪਿਤਾ ਦੇ ਬਿਆਨਾਂ ਤੋਂ ਸਮਝਿਆ ਗਿਆ ਜਾਂ ਪੁਲਿਸ ਦੇ ਬਿਆਨਾਂ ਤੋਂ ਸਮਝਿਆ ਗਿਆ, ਕਿ ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ ਜ਼ਰੂਰ ਹੈ।
ਦੇਖੋ, ਪਤਾ ਨਹੀਂ ਆ ਦਾਲ ਕਾਲੀ ਆ ਕਿ ਦਾਲ ਦੇ ਵਿੱਚ ਕੁਝ ਕਾਲਾ ਆ ਕਿ ਜਾਂ ਦਾਲ ਚਿੱਟੀ ਆ ਸਾਨੂੰ ਕਾਲੀ ਦਿਖ ਰਹੀ ਆ, ਇਹ ਤੇ ਹੁਣ ਬਾਅਦ ਚ ਪਤਾ ਲੱਗੂਗਾ। ਪਰ ਜੋ ਵੀ ਜਿੰਨਾ ਕੁ ਖਬਰ ਪੱਤਾ ਇਧਰੋਂ ਉਧਰੋਂ ਆ ਰਿਹਾ, ਭਾਵੇਂ ਉਹ ਸੋਸ਼ਲ ਮੀਡੀਆ ਰਾਹੀਂ ਆ ਭਾਵੇਂ ਰੈਗੂਲਰ ਮੀਡੀਆ ਰਾਹੀਂ ਆ, ਉਹ ਬੜਾ ਹੀ ਦਿਲ ਕੰਬਾਊ ਹੈਗਾ, ਬੜਾ ਸਾਡਾ ਸ਼ਰਮ ਚ ਸਿਰ ਥੱਲੇ ਝੁਕਦਾ ਆ ਵੀ ਇਹ ਹੋ ਕੀ ਰਿਹਾ ਪੰਜਾਬ, ਕਿੱਥੇ ਚਲੇ ਗਏ। ਮਤਲਬ ਇਹ ਇੰਝ ਆ ਕਿ ਜਿਸ ਤਰੀਕੇ ਨਾਲ ਹੁਣ ਡਾਕਟਰ ਸਮਾਜ ਦੇ ਵਿੱਚ ਇਸ ਲਈ ਹੁੰਦੇ ਆ ਕਿ ਉਹ ਬਿਮਾਰੀਆਂ ਦੂਰ ਕਰਨਗੇ, ਜੇ ਡਾਕਟਰ ਹੀ ਬਿਮਾਰ ਹੋ ਜਾਣ ਫਿਰ ਕੀ ਹੋਊਗਾ? ਇਹ ਜਿਹੜੇ ਅੰਮ੍ਰਿਤਪਾਲ ਹੁਣੀ, ਉਹਨਾਂ ਨੇ ਇਸ ਤਰੀਕੇ ਨਾਲ ਸ਼ੁਰੂਆਤ ਕੀਤੀ ਸੀ ਕਿ ਅਸੀਂ ਪੰਜਾਬ ਦੇ ਵਿੱਚੋਂ ਨਸ਼ੇ ਖਤਮ ਕਰਨੇ ਆ, ਬਹੀਰ ਕੱਢੇ ਉੱਥੇ ਵਾਰਿਸ ਪੰਜਾਬ ਦੇ ਇੱਕ ਜਥੇਬੰਦੀ ਹੈ ਜਿਹਦੇ ਤਹਿਤ ਇਹ ਸਾਰਾ ਪ੍ਰੋਗਰਾਮ ਸ਼ੁਰੂ ਹੋਇਆ, ਬੜੇ ਧੜੱਲੇ ਨਾਲ ਸ਼ੁਰੂ ਹੋਇਆ, ਅੰਮ੍ਰਿਤਪਾਨ ਦਾ ਕੰਮ ਸ਼ੁਰੂ ਹੋਇਆ, ਅੰਮ੍ਰਿਤਪਾਲ ਵੱਲੋਂ ਖੁਦ ਵੀ ਅੰਮ੍ਰਿਤਪਾਨ ਕੀਤਾ, ਪੂਰੇ ਗੁਰਸਿੱਖ ਸੱਜੇ ਲੋਕਾਂ ਵੱਲੋਂ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਮੋਹਰ ਲਾ ਕੇ ਦੋ ਲੱਖ ਤੋਂ ਵੱਧ ਵੋਟਾਂ ਦੇ ਮਾਰਜਨ ਦੇ ਨਾਲ ਉਹਨਾਂ ਨੇ ਪਾਰਲੀਮੈਂਟ 'ਚ ਵੀ ਪਹੁੰਚਾ ਦਿੱਤਾ। ਹੁਣ ਅਚਾਨਕ ਇਸ ਬੈਕਗ੍ਰਾਉਂਡ ਦੇ ਵਿੱਚ ਜਦੋਂ ਇੱਕ ਇਹੋ ਜਿਹਾ ਪੰਜਾਬ ਦੇ ਵਿੱਚ ਉਮੀਦ ਅੰਮ੍ਰਿਤਪਾਲ ਉਹਨਾਂ ਨੇ ਜਗਾਈ ਹੋਵੇ, ਲੋਕਾਂ ਦੀ ਸਿੰਪਥੀ ਇਸ ਗੱਲ ਨਾਲ ਜੁੜੀ ਹੋਵੇ ਕਿ ਉਹਨਾਂ ਨਾਲ ਧੱਕਾ ਹੋ ਰਿਹਾ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ, ਉਹਨਾਂ ਨੂੰ ਬੰਦ ਕਰ ਦਿੱਤਾ, ਉਹਨਾਂ ਨਾਲ ਬੇਇਨਸਾਫੀ ਹੈ। ਇਹ ਇੱਕ ਅਚਾਨਕ ਉਹਨਾਂ ਦਾ ਭਰਾ ਜਿਨ੍ਹਾਂ ਦਾ ਨਾਂ ਹਰਪ੍ਰੀਤ ਸਿੰਘ ਆ, ਉਹਨਾਂ ਦਾ ਦੋਸਤ ਜਿਹੜਾ ਗੱਡੀ ਚਲਾ ਰਿਹਾ ਸੀ ਉਹਦਾ ਨਾਂ ਲਵਪ੍ਰੀਤ ਸਿੰਘ ਆ, ਤੇ ਇੱਕ ਤੀਜਾ ਬੰਦਾ ਹੋਰ ਫੜਿਆ ਆ ਸੰਦੀਪ ਅਰੋੜਾ, ਉਹਨੂੰ ਲੁਧਿਆਣੇ ਤੋਂ ਫੜਿਆ। ਹੁਣ ਇਹ ਕਹਾਣੀ ਸਾਰੀ ਏਦਾਂ ਆ ਕਿ ਅਹ ਵੀਰਵਾਰ ਸ਼ਾਮ ਨੂੰ ਲੇਟ ਈਵਨਿੰਗ, ਮੇਰਾ ਖਿਆਲ ਗਿਆਰਾਂ ਕੁ ਵਜੇ ਜਾਂ ਉਸ ਟਾਈਮ ਤੇ ਲੇਟ ਈਵਨਿੰਗ, ਫਿਲੌਰ ਦੇ ਨੇੜੇ ਜਿਹੜੀ ਇੱਕ ਸਰਵਿਸ ਲੇਨ ਹੁੰਦੀ ਆ, ਉੱਥੇ ਇੱਕ ਗੱਡੀ ਕਰੇਟਾ ਖੜੀ ਇਹਨਾਂ ਨੂੰ ਦਿਖਦੀ ਆ, ਜਿਹਦਾ ਤਰਨਤਾਰਨ ਜਾਂ ਅੰਮ੍ਰਿਤਸਰ ਵੱਲ ਦਾ ਨੰਬਰ ਹੈਗਾ। ਕਿਹਨੂੰ ਮਿਲਦੀ ਆ? ਜਿਹੜੀ ਪੈਟਰੋਲਿੰਗ ਪੁਲਿਸ ਹੈ, ਰੂਰਲ ਪੈਟਰੋਲਿੰਗ ਪੁਲਿਸ, ਉਹਦੇ ਜਿਹੜੇ ਉਹਨਾਂ ਦੀ ਵੀ ਇੰਟਰਵਿਊ ਤੁਸੀਂ ਦੇਖਿਆ ਹੋਣਾ ਟੀਵੀਆਂ 'ਚ ਆ ਗਈ ਹੈ, ਜਿਹੜੇ ਪੈਟਰੋਲ ਕਰ ਰਹੇ ਸੀਗੇ।
ਉਹਨਾਂ ਨੇ ਜਦੋਂ ਅਚਾਨਕ ਦੇਖਿਆ ਕਿ ਆਹ ਗੱਡੀ ਇੱਥੇ ਖੜੀ ਆ, ਪਰ ਇਹਦੇ ਸ਼ੀਸ਼ਿਆਂ ਦੇ ਅੱਗੇ ਕਾਲੇ ਜਿਹੜੇ ਉਹ ਸਨ ਸਕਰੀਨ ਲਾਏ ਆ, ਉਹ ਲਾਏ ਹੋਏ ਆ, ਵੀ ਇਹ ਗੱਡੀ ਗੱਡੀ ਸ਼ੀਸ਼ੇ ਬੰਦ ਕਰਕੇ ਖੜੀ ਆ, ਵੀ ਸੁੱਖ ਸੁੰਦੀ ਹੈਗੀ ਆ, ਕੋਈ ਗੱਡੀ ਦੇ ਵਿੱਚ ਵੀ ਹੈ ਕਿ ਗੱਡੀ ਛੱਡ ਗਿਆ ਕੋਈ। ਕਈ ਵਾਰੀ ਇੰਜ ਵੀ ਹੁੰਦਾ। ਜਦੋਂ ਉਹਨਾਂ ਨੇ ਖਿੜਕੀ ਖੜਕਾਈ ਤੇ ਉਹ ਅੰਦਰੋਂ ਬੰਦ ਸੀਗੀ, ਖਿੜਕੀ ਖੁਲਵਾਈ, ਪਤਾ ਲੱਗਾ ਕਿ ਐਸ ਐਸ ਤਰੀਕੇ ਨਾਲ ਨੌਜਵਾਨ ਆ, ਤੇ ਉਹਨਾਂ ਦੀਆਂ ਹਰਕਤਾਂ ਤੋਂ ਇਹਨਾਂ ਨੂੰ ਇੰਜ ਲੱਗਾ ਕਿ ਇਹ ਕੁਛ ਛੁਪਾ ਰਹੇ ਆ। ਜਿਹੜਾ ਨਵਾਂ ਕਾਨੂੰਨ ਬਣਿਆ ਆ, ਜਿਹੜਾ ਪਹਿਲੀ ਜੁਲਾਈ ਤੋਂ ਲਾਗੂ ਹੋਇਆ, ਉਸ ਨਵੇਂ ਕਾਨੂੰਨ ਦੇ ਤਹਿਤ ਜਿਹੜੇ ਗਜ਼ਟਿਡ ਅਫੀਸਰ ਦੀ ਪ੍ਰੈਜ਼ੈਂਸ ਦੇ ਵਿੱਚ ਜਦੋਂ ਵੀ ਕੋਈ ਤਲਾਸ਼ੀ ਕਰਨੀ ਆ, ਉਹਦੀ ਵੀਡੀਓਗ੍ਰਾਫੀ ਜ਼ਰੂਰ ਕਰਨੀ। ਵੀਡੀਓਗ੍ਰਾਫੀ ਸਾਰਿਆਂ ਨੂੰ, ਉਹਨਾਂ ਨੂੰ ਸਾਧਨ ਵੀ ਦਿੱਤੇ ਆ ਪੁਲਿਸ ਵਾਲਿਆਂ ਨੂੰ ਵੀਡੀਓਗ੍ਰਾਫੀ ਕਰਨ ਦੇ। ਇਸੇ ਕਰਕੇ ਡੀਐਸਪੀ ਸਾਹਿਬ ਨੂੰ ਬੁਲਾਇਆ ਗਿਆ ਉੱਥੇ, ਉਹਨਾਂ ਦੇ ਸਾਹਮਣੇ ਉਹ ਸਾਰੀ ਅੰਦਰੂਨੀ ਡਿਟੇਲਡ ਵੀਡੀਓਗ੍ਰਾਫੀ ਹੋਈ ਤੇ ਸਰਚ ਹੋਈ। ਹੁਣ ਇਹ ਪੁਲਿਸ ਦਾ ਕਲੇਮ ਇਹ ਹੈ ਕਿ ਸਾਨੂੰ ਸਰਚ ਦੇ ਵਿੱਚ ਜਿਹੜੀ ਐਲੂਮੀਨੀਅਮ ਫੋਇਲ ਮਿਲੀ ਹੈ, ਇੱਕ ਵੀ ਜਿਹੜਾ ਰੋਲ ਕੀਤਾ ਹੋਇਆ ਵੀਹ ਦਾ ਨੋਟ ਜਿਹੜਾ ਥੋੜਾ ਜਲਿਆ ਹੋਇਆ ਆ, ਤੇ ਸਭ ਤੋਂ ਹੈਰਾਨੀ ਦੀ ਗੱਲ, ਆਈਸ ਇੱਕ ਕਾਮਨ ਨਹੀਂ ਮਿਲਦੀ, ਉਹ ਬੜੀ ਰੇਅਰ ਮਿਲਦੀ ਹੈ, ਬੜੀ ਮਹਿੰਗੀ ਡਰੱਗ ਹੈਗੀ। ਉਹ ਚਾਰ ਗ੍ਰਾਮ ਹਰਪ੍ਰੀਤ, ਜਿਹੜੇ ਕਿ ਅੰਮ੍ਰਿਤਪਾਲ ਹੁਣੀ ਜਿਹੜੇ ਐਮਪੀ ਆ ਇਸ ਵਾਲੇ ਇਸ ਵੇਲੇ ਖਡੂਰ ਸਾਹਿਬ ਦੇ, ਉਹਨਾਂ ਦੇ ਭਰਾ ਤੋਂ ਮਿਲੀ ਆ। ਉਹਨਾਂ ਦੀ ਖੱਬੀ ਜੇਬ ਚੋਂ ਦੱਸ ਰਹੀ ਆ ਪੁਲਿਸ, ਤੇ ਸੱਜੀ ਜੇਬ ਚੋਂ ਜਿਹੜਾ ਸੜਿਆ ਹੋਇਆ ਵੀਹ ਦਾ ਨੋਟ ਰੋਲ ਕੀਤਾ ਉਹ ਮਿਲਿਆ, ਬਾਕੀ ਫੋਇਲ ਮਿਲੀ, ਲਾਈਟਰ ਮਿਲੇ ਆ, ਇਸ ਇੱਕ ਕੰਡਾ ਮਿਲਿਆ ਆ, ਡਿਜੀਟਲ ਕੰਡਾ ਤੋਲਣ ਵਾਲਾ, ਜਿਹਦੇ ਤੇ ਉਹਨਾਂ ਨੇ ਤੋਲ ਕੇ ਦੇਖਿਆ ਕਿ ਇਹ ਚਾਰ ਗ੍ਰਾਮ। ਕਹਾਣੀ ਇੰਜ ਅਨਫੋਲਡ ਹੁੰਦੀ ਆ, ਉਹ ਪੁੱਛਦੇ ਆ ਕਿ ਤੁਸੀਂ ਕਿੱਥੋਂ ਲਿਆ, ਉਹਨਾਂ ਦੇ ਫੋਨ ਲੈਂਦੇ ਆ, ਫੋਨਾਂ ਤੋਂ ਪਤਾ ਲੱਗਦਾ ਕਿ ਇਹ ਹੁਣੇ ਹੀ ਪੇਮੈਂਟ ਦਸ ਹਜ਼ਾਰ ਰੁਪਈਆ ਸੰਦੀਪ ਅਰੋੜਾ ਨੂੰ ਲੁਧਿਆਣੇ ਕੀਤੀ ਹੈ, ਕਾਹਦੇ ਲਈ ਉਹਦੇ ਚ। ਤੇ ਸੰਦੀਪ ਅਰੋੜੇ ਦਾ ਖੁਦ ਕਿਰਦਾਰ ਇਹੋ ਜਿਹਾ ਕਿ ਉਹ ਜੇਲ੍ਹ ਚੋਂ ਆਇਆ, ਡਰੱਗ ਦੇ ਮਾਮਲੇ 'ਚ ਜੇਲ੍ਹ 'ਚ ਗਿਆ ਹੋਇਆ ਸੀ, ਅਜੇ ਆਇਆ ਸੀ ਤੇ ਫੇਰ ਇਸ ਕੰਮ 'ਚ ਉਹਨੂੰ ਵੀ ਫੜ ਕੇ ਨਾਲ ਹੀ ਇੱਥੇ ਲੈਣ ਦਾ ਆ। ਆਪਾਂ ਇਹ ਅਜੇ ਹੋਰ ਥੋੜਾ ਟਾਈਮ ਲੱਗੂਗਾ, ਆ ਜਾਣਗੀਆਂ ਖਬਰਾਂ, ਪਰ ਅਜੇ ਉਹਨਾਂ ਨੂੰ ਮੈਜਿਸਟ੍ਰੇਟ ਦੇ ਸਾਹਮਣੇ ਪੇਸ਼ ਕੀਤਾ ਹੋਇਆ, ਉੱਥੇ ਸਾਰਾ ਦੁਨੀਆ ਦਾ ਮੀਡੀਆ ਆਇਆ ਹੋਇਆ, ਚਾਚਾ ਉਹਨਾਂ ਦਾ ਬਾਹਰ ਖੜਾ। ਚਾਚੇ ਨੂੰ ਜਦੋਂ ਮੀਡੀਆ ਨੇ ਪੁੱਛਿਆ ਭਈ ਇਹ ਕੀ ਪਹਿਲਾਂ ਇਹੋ ਜਿਹਾ ਕੰਮ ਕਰਦਾ ਸੀਗਾ ਅੰਮ੍ਰਿਤਪਾਲ ਦਾ ਭਰਾ ਹਰਪ੍ਰੀਤ, ਤੁਹਾਨੂੰ ਕੁਝ ਖਬਰ ਸੀ? ਕਹਿੰਦੇ ਇਹੋ ਜਿਹੀ ਗੱਲ ਹੈ ਹੀ ਨਹੀਂ ਵੀ ਉਹ ਇੱਥੇ ਕੀ ਲੈਣ ਆਏ ਸੀ, ਗੱਡੀ ਇੱਥੇ ਕਿਉਂ ਖੜੀ ਸੀ, ਤੁਹਾਡਾ ਕੋਈ ਰਿਸ਼ਤੇਦਾਰ ਹੈ? ਉਹ ਕਹਿੰਦੇ ਸਾਡਾ ਤੇ ਕੋਈ ਰਿਸ਼ਤੇਦਾਰ ਹੀ ਨਹੀਂ ਹੈ। ਉਹਨਾਂ ਦੇ ਇੱਕ ਮਜ਼ਾਰੇ 'ਚ ਜਾਣਾ ਸੀਗਾ, ਉਹ ਇੱਥੇ ਕਿਉਂ ਆਏ ਸਾਨੂੰ ਨਹੀਂ ਪਤਾ। ਇਹਨਾਂ ਹਾਲਾਤਾਂ 'ਚ ਗੱਲ ਜਦੋਂ ਜ਼ਿਆਦਾ ਸ਼ੱਕੀ ਹੋਈ ਤੇ ਉਹਨਾਂ ਨੇ ਚੁੱਪ ਫਟਾਫਟ ਜਿਉਂ ਹੀ ਅਰੈਸਟ ਕੀਤਾ, ਉਹਨਾਂ ਦੇ ਟੈਸਟ ਕਰਾਏ, ਕਿਉਂਕਿ ਗੱਲ ਹਾਈ ਪ੍ਰੋਫਾਈਲ ਹੋ ਗਈ। ਗੱਲ ਇਹ ਹੋ ਗਈ ਕਿ ਗੱਲ ਤੇ ਇੱਕ ਚਮਕ ਜਾਣੀ ਆ, ਇਹ ਤੇ ਜੰਗਲ ਦੀ ਅੱਗ ਵਾਂਗੂ ਫੈਲਣੀ ਆ, ਇਹਨੇ ਰਾਜਨੀਤਿਕ ਰੰਗਤ ਵੀ ਲੈਣੀ ਆ, ਆਲਰੇਡੀ ਸੋਸ਼ਲ ਮੀਡੀਆ ਤੇ ਰੰਗਤ ਲੈ ਚੁੱਕੀ।
ਇਹ ਬਿਲਕੁਲ ਉਹੋ ਜਿਹਾ ਮਾਮਲਾ ਬਣ ਗਿਆ ਜਿਵੇਂ ਨੇ ਨਵੀਂ ਨਵੀਂ ਅਜੇ ਕੰਗਣਾ ਰਣੌਤ ਐਮਪੀ ਬਣੀ, ਸਹੁੰ ਚੁੱਕੀ ਨਹੀਂ ਤੇ ਉਹ ਦੂਸਰਾ ਕੰਮ ਹੋ ਗਿਆ ਜਿਹੜਾ ਚੰਡੀਗੜ੍ਹ ਏਅਰਪੋਰਟ ਤੇ ਹੋਇਆ, ਤੇ ਸਾਰੇ ਦੁਨੀਆ ਨੇ ਕਿਸੇ ਨੇ ਉਸ ਗੱਲ ਦੇ ਮਜ਼ੇ ਲਏ ਤੇ ਕਿਸੇ ਨੇ ਖਿੱਲੀ ਉਡਾਈ ਤੇ ਕਿਸੇ ਨੇ ਭਰਸਨਾ ਕੀਤੀ। ਇਹੋ ਜਿਹਾ ਰੌਲਾ ਪਰ ਪਿਆ ਬੜੀ ਦੂਰ ਤੱਕ। ਇਹੀ ਇਹੋ ਜਿਹੀ ਇੱਕ ਵੱਡੀ ਖਬਰ ਆ, ਕਿਉਂਕਿ ਇੱਕ ਬਹੁਤ ਵੱਡੀ ਮੁਹਿੰਮ ਦੇ ਜਿਹਨੂੰ ਲੋਕਾਂ ਨੇ ਆਪਣਾ, ਨੌਜਵਾਨਾਂ ਨੇ ਖਾਸ ਕਰਕੇ ਆਈਡੀਅਲ ਮੰਨਿਆ ਔਰ ਜਿਹਦੇ ਹੱਕ 'ਚ ਪੰਜਾਬ ਦੇ ਲੋਕ ਭੁਗਤੇ, ਅਚਾਨਕ ਘਰ 'ਚ ਹੀ ਨਸ਼ਾ ਬੰਦ ਨਾ ਹੋਣ ਦੀ ਖਬਰ ਆ ਜੇ ਕਿ ਆਪਣਾ ਹੀ ਭਰਾ ਇਹੋ ਜਿਹੇ ਕੰਮਾਂ 'ਚ ਪਿਆ ਤੇ ਪੰਜਾਬ ਦਾ ਨਸ਼ਾ ਕਿਵੇਂ ਛਡਾਉਣਾ, ਇਹ ਇੱਕ ਬਹੁਤ ਵੱਡਾ ਸਵਾਲ ਸਾਹਮਣੇ ਖੜਾ ਹੋ ਗਿਆ, ਜਿਸ ਕਰਕੇ ਇਹ ਗੱਲ ਤੇਜ਼ੀ ਨਾਲ ਫੈਲ ਰਹੀ ਹੈ। ਬਲੱਡ ਟੈਸਟ ਕਰਾਏ ਆ, ਰਿਪੋਰਟ ਮੀਡੀਆ ਕੋਲ ਆ ਗਈ ਹੈ, ਸਾਰੀ ਇਹ ਚੀਜ਼ ਉੱਥੇ ਕੋਰਟ 'ਚ ਵੀ ਪੇਸ਼ ਕੀਤੀ ਹੋਊਗੀ, ਉਹਦੇ ਨਾਲ ਹੀ ਇਹ ਵੀਡੀਓ ਪੇਸ਼ ਕੀਤੀ ਹੋਊਗੀ, ਉਹਦੇ ਨਾਲ ਹੀ ਫਿਰ ਐਫ ਆਈ ਆਰ ਦਰਜ ਹੋ ਚੁੱਕੀ ਆ। ਬਾਈ ਨਵੇਂ ਜਿਹੜਾ ਕਾਨੂੰਨ ਹੈਗੇ ਆ, ਕੋਈ ਧਾਰਾ ਬਾਈ, ਸਤਾਈ ਤੇ ਉਨੱਤੀ ਲਾਈ ਆ, ਉਨੱਤੀ ਸੰਦੀਪ ਦੇ ਕਰਕੇ ਲਾਈ, ਜਿਹੜਾ ਤੀਜਾ ਬੰਦਾ ਫੜਿਆ ਗਿਆ, ਇਹਨਾਂ ਤੇ ਦੋ ਹੀ ਹੈ। ਔਰ ਜਿਹੜੇ ਖਾਸ ਕਰ ਬਲੱਡ ਟੈਸਟ ਆ ਸੁਖਵਿੰਦਰ, ਉਹਦੇ ਚ ਯੂਰਿਨ ਟੈਸਟ ਵੀ ਹੋਇਆ, ਬਲੱਡ ਟੈਸਟ ਵੀ ਹੋਇਆ, ਔਰ ਦੋਹਾਂ 'ਚ ਹੀ ਮੈਡੀਸਨ ਜਿਹੜੀ ਹੈ ਡਰੱਗ ਆ ਪੋਜ਼ਿਟਿਵ ਪਾਈ ਗਈ ਆ, ਡਾਕਟਰ ਜਿਹੜੀ ਹੈ ਯੂਰਿਨ 'ਚ ਵੀ ਤੇ ਬਲੱਡ 'ਚ ਵੀ। ਤੇ ਉਹਨਾਂ ਨੇ ਪੁਲਿਸ ਨੇ ਡਰਦਿਆਂ ਮਾਰਿਆ ਕਿ ਕੱਲ ਨੂੰ ਇਹ ਕੇਸ ਹਾਈ ਪ੍ਰੋਫਾਈਲ ਜਾਂ ਜ਼ਿਆਦਾ ਕੰਟਰੋਵਰਸੀਅਲ ਨਾ ਹੋ ਜੇ, ਬਲੱਡ ਦਾ ਸੈਂਪਲ ਪ੍ਰੀਜ਼ਰਵ ਵੀ ਕਰ ਲਿਆ, ਜੇ ਕਿਤੇ ਹੋਰੋਂ ਵੀ ਕਰਾਉਣਾ ਪਵੇ ਤੇ ਕਰਾਇਆ ਜਾ ਸਕਦਾ। ਇਸ ਹਾਲਾਤ ਦੇ ਵਿੱਚ ਇਹ ਸਾਰੀ ਸਿਚੁਏਸ਼ਨ ਆ। ਹੁਣ ਸਵਾਲ ਸਾਰਾ ਇਹ ਪੈਦਾ ਹੁੰਦਾ ਕਿ ਜੇ ਬੰਦੇ ਜਿਹੜੇ ਇੱਕ ਆਏ ਖਾਸ ਕੰਮ ਲਈ ਹੋਣ ਪੰਜਾਬ ਦੀ ਧਰਤੀ ਤੇ, ਸਿੱਖੀ ਦਾ ਪ੍ਰਚਾਰ ਕਰਨ ਲਈ, ਅੰਮ੍ਰਿਤ ਪਾਨ ਕਰਵਾਉਣ ਲਈ ਔਰ ਨੌਜਵਾਨਾਂ ਨੂੰ ਕੁਰਾਹੇ ਤੋਂ ਰਾਹੇ ਪਾਉਣ ਲਈ, ਤਾਂ ਫਿਰ ਉਸ ਗੱਲ ਦਾ ਜਿਹੜਾ ਅਲਟੀਮੇਟਲੀ ਰਿਜ਼ਲਟ ਜਿਹੜਾ ਇਹੋ ਜਿਹਾ ਫਿਆਸਕੋ ਵਿੱਚ ਨਿਕਲੇ ਜਾਂ ਇੱਕ ਨਵੀਂ ਕਿਸਮ ਦੇ ਧਮਾਕੇ ਦੇ ਵਿੱਚ ਨਿਕਲ ਜਾਏ, ਤਾਂ ਉਹਦੇ ਲਈ ਲੋਕੀ ਬੜੇ ਪਜ਼ਲਡ ਆ, ਯਾਨੀ ਪਰਪਲੈਕਸ ਜਿਹਨੂੰ ਕਹਿੰਦੇ, ਉਹਨਾਂ ਨੂੰ ਸਮਝ ਨਹੀਂ ਪੈਂਦੀ ਕਿ ਕਿਹਦੇ ਤੇ ਭਰੋਸਾ ਕਰਕੇ ਚੱਲੀਏ, ਕਿੱਧਰ ਨੂੰ ਚੱਲੀਏ। ਔਰ ਜੋ ਨਸ਼ਿਆਂ ਦਾ ਪ੍ਰਕੋਪ ਇੱਥੇ ਇਸ ਵੇਲੇ ਫੈਲਿਆ, ਜਿੰਨਾ ਉਹਨੇ ਜੜ ਮਾਰ ਲਈ ਆ, ਜਿੰਨੇ ਵੱਡੇ ਪੱਧਰ ਤੇ ਧੜੱਲੇ ਨਾਲ ਗਲੀ ਗਲੀ ਵਿਕ ਰਹੇ ਆ, ਉਹ ਤੇ ਆਪਣੇ ਆਪ 'ਚ ਇਸ ਗੱਲ ਨੂੰ, ਇਸ ਮੰਦਭਾਗੀ ਘਟਨਾ ਨੂੰ ਹੋਰ ਵੀ ਉਹਦੇ ਸ਼ੌਕ ਨੂੰ ਗਹਿਰਾ ਕਰਦੇ ਆ ਸਾਡੇ ਦਿਲਾਂ ਦੇ ਵਿੱਚ।
ਪਰ ਪ੍ਰੋਫੈਸਰ, ਸਵਾਲ ਹੋਰ ਬਹੁਤ ਉੱਭਰ ਰਹੇ ਨੇ ਨਾ ਕਿ ਜਿਸ ਮਾਰਚ ਵਿੱਚ ਉਹਨੇ ਸ਼ਾਮਲ ਹੋਣਾ ਸੀ ਹਰਪ੍ਰੀਤ ਸਿੰਘ ਨੇ, ਉਹ ਅੰਮ੍ਰਿਤਪਾਲ ਸਿੰਘ ਤੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸੀਗਾ। ਇੱਕ ਪਾਸੇ ਤਾਂ ਉਹਨਾਂ ਦੀ ਰਿਹਾਈ ਦੀ ਗੱਲ ਚੱਲਦੀ ਹੈ, ਦੂਜੇ ਪਾਸੇ ਉਹਨਾਂ ਦੇ ਕੱਦ ਦੀ ਕੱਦ ਦੀ ਗੱਲ ਚੱਲਦੀ ਹੈ ਕਿ ਦੇਖੋ ਕਿੱਥੋਂ ਆਏ ਤੇ ਐਮਪੀ ਤੱਕ ਪਹੁੰਚ ਗਏ, ਸੰਵਿਧਾਨ ਦੀ ਸਹੁੰ ਵੀ ਚੁੱਕ ਲਈ, ਹੁਣ ਅੱਗੇ ਜਦੋਂ ਬਾਹਰ ਆਉਣਗੇ ਉਹ ਸਿਆਸਤ ਕਿੱਦਾਂ ਦੀ ਹੋਏਗੀ, ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ 'ਚ ਵੀ ਜਾਣਾ, ਇਹ ਸਾਰਾ ਕੁਝ ਹੈ। ਤੇ ਦੂਜੇ ਬੰਨੇ ਜਦੋਂ ਇਦਾਂ ਦੀ ਖਬਰ ਆਉਂਦੀ ਹੈ ਤਾਂ ਜਿਹੜੇ ਉਹਨਾਂ ਦੇ ਹਮਾਇਤੀ ਨੇ ਉਹ ਇਹ ਤੇ ਸ਼ੱਕ ਜ਼ਾਹਰ ਕਰਦੇ ਨੇ। ਕਈ ਇਹ ਵੀ ਗੱਲ ਕਹਿ ਦਿੰਦੇ ਨੇ ਕਿ ਜੀ ਉਹ ਖੰਭ ਕੁਤਰਨ ਵਾਲੇ ਪਾਸੇ ਤੁਰਿਆ ਜਾ ਰਿਹਾ ਕਿ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਇਸ ਸਭ ਦੇ ਜ਼ਰੀਏ। ਹਾਂ, ਚਲੋ ਇਹ ਵੀ ਜੇ ਅਸੀਂ ਦੂਜਾ ਪਾਸਾ ਮੰਨ ਲਈਏ ਕਿ ਚਲੋ ਉਹਨਾਂ ਦੇ ਪਰਿਵਾਰ 'ਚ ਜਾਂ ਅੰਮ੍ਰਿਤਪਾਲ ਦੇ ਭਰਾ 'ਚ ਕੋਈ ਕਮੀ ਹੋਵੇ ਵੀ, ਤਾਂ ਗੱਲ ਤੇ ਅੰਮ੍ਰਿਤਪਾਲ ਦੀ ਸਿਆਸਤ ਦੀ ਹੈ ਨਾ ਕਿ ਉਹ ਆਪਣੀ ਗੱਲ ਨੂੰ ਕਿਵੇਂ ਅੱਗੇ ਵਧਾਉਂਦੇ ਨੇ, ਕੀ ਉਹਨਾਂ ਤਰੀਕੇ ਨਾਲ ਉਂਗਲ ਚੁੱਕਣੀ ਚਾਹੀਦੀ ਹੈ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਸੁਖਵਿੰਦਰ, ਫਿਰ ਮਾਂ-ਬਾਪ ਨੂੰ ਵੀ ਇਸੇ ਤਰ੍ਹਾਂ ਦਾ ਸਟੈਂਡ ਲੈਣਾ ਚਾਹੀਦਾ ਤੇ ਜਿਹੜੇ ਅੰਮ੍ਰਿਤਪਾਲ ਦੇ ਸਪੋਰਟਰ ਆ ਉਹਨਾਂ ਨੂੰ ਵੀ ਇਹੋ ਹੀ ਸਟੈਂਡ ਲੈਣਾ ਚਾਹੀਦਾ। ਬਿਲਕੁਲ ਤੁਸੀਂ ਠੀਕ ਕਹਿ ਰਹੇ, ਮੈਂ ਵੀ ਇਹੋ ਗੱਲ ਕਹੀ ਵੀ ਜਦ ਅੰਮ੍ਰਿਤਪਾਲ ਦੀ ਮਾਂ ਨੇ ਇਹ ਗੱਲ ਕਹਿ ਦਿੱਤੀ ਕਿ ਹੁਣ ਤੇ ਉਹਨੇ ਸੰਵਿਧਾਨ ਦੀ ਸੰਵਿਧਾਨ ਦੀ ਸਹੁੰ ਚੁੱਕ ਲਈ ਆ, ਹੁਣ ਉਹ ਪੁਰਾਣੀਆਂ ਗੱਲਾਂ ਨਹੀਂ ਰਹੀਆਂ, ਹੁਣ ਉਹ ਖਾਲਿਸਤਾਨ ਦੀ ਸ਼ਾਇਦ ਉਸ ਰੂਪ 'ਚ ਗੱਲ ਨਹੀਂ ਕਰਨਗੇ। ਇਸ ਗੱਲ ਦਾ ਬੜਾ ਬੁਰਾ ਲੱਗਾ ਅੰਮ੍ਰਿਤਪਾਲ ਨੇ ਆਪਣੀ ਹੀ ਮਾਂ ਦੇ ਵਿਰੁੱਧ ਜਿਹੜਾ ਜਾਂ ਆਪਣੇ ਪਰਿਵਾਰ ਵਿਰੁੱਧ ਕਿਹਾ ਕਿ ਜੇ ਮੈਨੂੰ ਦੋਹਾਂ ਦੇ ਵਿਚਾਲੇ ਕੋਈ ਚੂਜ਼ ਕਰਨਾ ਪਊਗਾ ਜਾਂ ਮੈਨੂੰ ਇੱਕ ਆਪਣੇ ਤੌਰ ਤੇ ਕਿਹੜੇ ਪਾਸੇ ਖੜਨਾ, ਪਰਿਵਾਰ ਨਾਲ ਖੜਨਾ ਜਾਂ ਮੈਂ ਸਿੱਖ ਰਾਜ ਦੇ ਪ੍ਰਤੀ ਜਿਹੜਾ ਮੈਂ ਮੇਰੇ ਮਨ 'ਚ ਇੱਕ ਗਹਿਰਾ ਵਸਿਆ ਹੋਇਆ ਉਹਦੇ ਲਈ ਖੜਨਾ, ਤਾਂ ਮੈਂ ਆਪਣੇ ਸਿੱਖ ਰਾਜ ਵੱਲ ਖੜੂੰਗਾ, ਨਾ ਕਿ ਪਰਿਵਾਰ ਵੱਲ ਖੜੂੰਗਾ। ਮੈਨੂੰ ਕੋਈ ਮਤਲਬ ਉਸ ਤਰ੍ਹਾਂ ਦੀ ਜੇ ਕੁਰਬਾਨੀ ਕਰਨੀ ਪਏ, ਮਾਂ-ਬਾਪ ਦੀ ਵੀ ਉਹਨਾਂ ਤੋਂ ਪਿੱਛੇ ਹਟਣਾ ਪਏ, ਅਲੱਗ ਹੋਣਾ ਪਏ, ਤੇ ਮੈਂ ਹਟੂੰਗਾ। ਇਹ ਉਹਨਾਂ ਦੀ। ਹੁਣ ਇੱਥੇ ਵੀ ਬਿਆਨ ਤੇ ਇਹੋ ਜਿਹਾ ਹੀ ਹੋਣਾ ਚਾਹੀਦਾ ਵੀ ਜੇ ਭਰਾ ਕੋਈ ਕਰਦਾ ਤੇ ਅੰਮ੍ਰਿਤਪਾਲ ਦਾ ਉਹਦੇ 'ਚ ਕੋਈ ਲੈਣਾ ਦੇਣਾ ਨਹੀਂ। ਹਾਂ, ਉਹਦੇ 'ਚੋਂ ਇੰਨੀ ਕਹਾਣੀ ਵਿਰੋਧੀਆਂ ਦੀ ਜਾਂ ਵਿਰੋਧੀ ਪੋਲਿਟਿਕਸ ਵਾਲਿਆਂ ਦੀ ਨਿਕਲੂਗੀ, ਉਹ ਇਹ ਕਿ ਜੇ ਤੁਸੀਂ ਘਰ 'ਚ ਹੀ ਨਸ਼ਾ ਨਹੀਂ ਛਡਾ ਸਕੇ ਤੇ ਬਾਕੀ ਦਿਆਂ ਨੂੰ ਕੀ ਛਡਾਓਗੇ। ਦੂਜੀ ਗੱਲ, ਮੈਂ ਤਰਸੇਮ ਸਿੰਘ ਜਿਹੜੇ ਉਹਨਾਂ ਦੇ ਪਿਤਾ ਜੀ ਅੰਮ੍ਰਿਤਪਾਲ ਦੇ ਤੇ ਹਰਪ੍ਰੀਤ ਸਿੰਘ ਦੋਵਾਂ ਬੱਚਿਆਂ ਦੇ, ਉਹਨਾਂ ਨੇ ਇਸ ਗੱਲ ਨੂੰ ਕਿਹਾ ਕਿ ਨਹੀਂ, ਇਹ ਗੱਲ ਬਿਲਕੁਲ ਝੂਠ ਆ, ਪੁਲਿਸ ਦੀ ਮਨਘੜਤ ਸਟੋਰੀ ਆ, ਇਹਦੇ ਵਿੱਚ ਕੋਈ ਸੱਚਾਈ ਨਹੀਂ, ਉਹ ਉਹਨਾਂ ਨੂੰ ਫਰੇਮ ਕੀਤਾ ਜਾ ਰਿਹਾ ਤੇ ਇੱਕ ਜਿਸ ਤਰ੍ਹਾਂ ਪੁਲਿਸ ਅਕਸਰ ਕਹਾਣੀਆਂ ਬਣਾਉਂਦੀ ਆ, ਉਹੋ ਜਿਹੀ ਕਹਾਣੀ ਨਸ਼ੇ ਦੀ ਜ਼ਬਰਦਸਤੀ ਉਹਨਾਂ ਤੇ ਥੋਪੀ ਜਾ ਰਹੀ। ਇਹ ਗੱਲ ਮਾਂ-ਬਾਪ ਦੀ ਬਿਲਕੁਲ ਉਹਨਾਂ ਦੇ ਪੱਧਰ ਤੇ ਹੰਡਰਡ ਪਰਸੈਂਟ ਸੱਚੀ ਹੋ ਸਕਦੀ ਹੈ। ਇੱਕ ਗੁੰਜਾਇਸ਼ ਇਹਦੇ 'ਚ ਇਹ ਵੀ ਸੋਚ ਲੈਣੀ ਚਾਹੀਦੀ ਆ ਮਾਂ-ਬਾਪ ਨੂੰ ਵੀ ਕਿ ਇਹ ਜ਼ਰੂਰੀ ਨਹੀਂ ਕਿ ਤੁਹਾਡੇ ਬੱਚੇ ਬਾਹਰ ਕੀ ਕੁਝ ਕਰਦੇ ਆ ਤੁਹਾਨੂੰ ਸਾਰੀ ਗੱਲ ਦਾ ਪਤਾ ਹੋਵੇ, ਇਹ ਵੀ ਜ਼ਰੂਰੀ ਨਹੀਂ ਨਾ। ਇਹ ਤੇ ਇਹ ਤੇ ਸਾਰਿਆਂ ਲਈ ਓਨਾ ਹੀ ਆ ਕਿ ਬੱਚੇ ਜਿਹੜੇ ਆ ਹਰ ਕੰਮ ਤੁਹਾਡੀ ਨੌਲੇਜ 'ਚ ਲਿਆ ਕੇ ਜਾਂ ਤੁਹਾਨੂੰ ਦੱਸ ਕੇ ਨਹੀਂ ਕਰਦੇ, ਕੁਝ ਕੰਮ ਤੁਹਾਡੀ ਨਿਗਾਹ ਤੋਂ ਓਝਲ ਕੋਈ ਇਹੋ ਜਿਹੇ ਵੀ ਕਰਦੇ ਆ ਜਿਹੜਾ ਤੁਹਾਨੂੰ ਮਾਂ-ਬਾਪ ਨੂੰ ਨਹੀਂ ਪਤਾ ਹੁੰਦਾ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਦੇ ਪਰਿਵਾਰ ਨੂੰ ਵੀ, ਜਿਸ ਤਰ੍ਹਾਂ ਤੁਸੀਂ ਪਹਿਲਾਂ ਕਿਹਾ, ਮੈਂ ਬਿਲਕੁਲ ਉਸ ਗੱਲ ਨਾਲ ਸਹਿਮਤ ਹਾਂ ਕਿ ਅੰਮ੍ਰਿਤਪਾਲ ਹੁਣੀ ਤੇ ਜੇਲ੍ਹ 'ਚ ਆ, ਉਹਨਾਂ ਦਾ ਸੁਪਨਾ ਇੱਕ ਆਪਣਾ ਸੁਪਨਾ ਆ ਔਰ ਉਹਨਾਂ ਦੇ ਪੈਰੋਕਾਰ ਹੈਗੇ ਆ, ਉਹਨਾਂ ਦੇ ਨਾਲ ਕੈਂਪ ਫਾਲੋਅਰ ਹੋਰ ਹੈਗੇ, ਜਿਹੜੇ ਉਹਨਾਂ ਦੇ ਅਨੁਯਾਈ ਹੋਰ ਹੈਗੇ ਆ, ਉਹ ਉਸ ਗੱਲ ਦਾ ਝੰਡੇ ਬਰਦਾਰ ਹੈ।
ਹੂੰ
ਜੇ ਭਰਾ ਇੰਜ ਕਰਦਾ ਤਾਂ ਉਹਦਾ ਜ਼ਿੰਮੇਵਾਰ ਭਰਾ ਆ, ਬਿਲਕੁਲ ਇੰਜ ਹੀ ਲੈਣਾ ਚਾਹੀਦਾ ਇਸ ਗੱਲ ਨੂੰ। ਔਰ ਮਾਂ-ਬਾਪ ਨੂੰ ਵੀ ਇਸੇ ਕਿਸਮ ਦਾ ਹੀ ਸਟੈਂਡ ਉਹਨਾਂ ਪ੍ਰਤੀ ਲੈਣਾ ਚਾਹੀਦਾ ਕਿ ਜੇ ਕੋਈ ਉਹਨਾਂ ਨੇ ਸੱਚੀ ਮੁੱਚੀ ਸਾਡੇ ਪੁੱਤ ਨੇ ਕੋਈ ਇਹੋ ਜਿਹਾ ਪੁੱਠਾ ਸਿੱਧਾ ਕੰਮ ਕੀਤਾ, ਉਸ ਨੂੰ ਤੁਸੀਂ ਚੰਗੇ ਤਰੀਕੇ ਨਾਲ ਛਾਣਬੀਣ ਕਰੋ, ਅਸੀਂ ਤੁਹਾਡੇ ਨਾਲ ਹੋਵਾਂਗੇ। ਚਾਹੀਦਾ ਤੇ ਇਹੀ ਹੈਗਾ। ਪਰ ਜਿਸ ਤਰੀਕੇ ਨਾਲ ਤੁਹਾਨੂੰ ਪਤਾ ਕਿ ਇੱਕਦਮ ਲੋਕਾਂ ਦਾ ਮਨ ਨਹੀਂ ਮੰਨਦਾ ਕਿ ਇਹ ਨਹੀਂ ਹੋ ਸਕਦਾ, ਔਰ ਪੁਲਿਸ ਦਾ ਜਿਹੋ ਜਿਹਾ ਕਿਰਦਾਰ ਹੈਗਾ, ਲੋਕਾਂ ਦੇ ਮਨ ਵਿੱਚ ਰੈਪੂਟੇਸ਼ਨ ਹੈਗਾ ਕਿ ਇਹ ਤੇ ਸਿੱਧੇ ਸਾਰਿਆਂ ਨੂੰ ਪੁੱਠੇ ਸਿੱਧੇ ਕੰਮ ਕਰਨ ਦੇ ਰਸਤੇ ਦਿਖਾਉਂਦੇ ਆ। ਜਾਣੀ ਮੈਂ ਸਾਰੀ ਪੁਲਿਸ ਨੂੰ ਨਹੀਂ ਕਹਿ ਰਿਹਾ, ਪਰ ਇੱਕ ਸੈਕਸ਼ਨ ਪੁਲਿਸ 'ਚ ਇਹੋ ਜਿਹਾ ਹੈ, ਪਰ ਉਹ ਸਾਰਿਆਂ ਦਾ ਇਮੇਜ ਇੱਕੋ ਜਿਹਾ ਕਰ ਦਿੰਦਾ। ਜਿਹੜੇ ਚੰਗੇ ਆ ਉਹ ਵੀ ਉਸੇ ਹੀ ਵਿੱਚ ਦੱਬੇ ਜਾਂਦੇ ਆ। ਪਰ ਜਦੋਂ ਇਹ ਹਾਲਾਤ ਹੁੰਦੀ ਹੈ ਸੁਖਵਿੰਦਰ, ਤਾਂ ਫਿਰ ਲੋਕਾਂ ਦਾ ਸ਼ੱਕ ਤੁਰੰਤ, ਪਹਿਲੀ ਗੱਲ ਉਹ ਮੈਨਾ ਮਾਨੂ ਵਾਲੀ ਆਉਂਦੀ ਆ, ਸ਼ੱਕ ਵਾਲੀ ਆਉਂਦੀ ਆ। ਪਰ ਜਦੋਂ ਸਬੂਤ ਇੰਨੇ ਵੱਡੇ ਪੱਧਰ ਤੇ ਇਨਕਲੂਡਿੰਗ ਵੀਡੀਓਗ੍ਰਾਫੀ ਹੋਰ ਸਾਰੇ ਇਕੱਠੇ ਕੀਤੇ ਜਾ ਰਹੇ ਆ, ਜਿਹੜੇ ਕਿ ਰਿਮਾਂਡ ਦੇ ਵਿੱਚ ਹੋਰ ਹੋ ਜਾਣਗੇ, ਤਾਂ ਫਿਰ ਸਾਰਿਆਂ ਨੂੰ ਮੇਰਾ ਖਿਆਲ ਇਹ ਝੁਠਲਾਉਣਾ ਹੋ ਜਾਊਗਾ। ਕੱਲ੍ਹ ਨੂੰ ਇਹ ਵੀ ਕਿਹਾ ਜਾ ਸਕਦਾ ਕਿ ਤੁਸੀਂ ਦੱਸੋ ਜਿਹੜਾ ਬਲੱਡ ਸੈਂਪਲ ਹੈਗਾ ਉਹ ਕਿੱਥੋਂ ਦਿਖਾਉਣਾ, ਆਪਾਂ ਉੱਥੋਂ ਦਿਖਾ ਲੈਨੇ ਜਿੱਥੇ ਤੁਹਾਨੂੰ ਭਰੋਸਾ, ਉਹਨਾਂ ਡਾਕਟਰਾਂ ਤੋਂ ਦਿਖਾ ਲੈਨੇ ਇਹ, ਕਿਉਂਕਿ ਉਹ ਤੇ ਸੈਂਪਲ ਹੈਗਾ ਨਾ ਕਈ ਜਗ੍ਹਾ ਤੋਂ ਆ, ਜੇ ਵਿਦੇਸ਼ਾਂ ਤੋਂ ਦਿਖਾਉਣਾ ਵਿਦੇਸ਼ਾਂ ਤੋਂ ਦਿਖਾ ਲੈਨੇ। ਇਸ ਕਿਸਮ ਦਾ ਕੰਮ ਜਿਹੜਾ ਉਹ ਕਿਉਂਕਿ ਚੰਗੀ ਗੱਲ ਆ। ਨਵੇਂ ਕਾਨੂੰਨਾਂ ਤਹਿਤ ਕੋਈ ਵਕੀਲ ਹੁਣੇ ਦੱਸ ਰਿਹਾ ਸੀ ਕਿ ਇਹੋ ਜਿਹੀ ਐਲੈਬੋਰੇਸ਼ਨ ਉਹਨਾਂ ਨੇ ਪੁਰਾਣੇ ਜਿਸ ਤਰ੍ਹਾਂ ਕੁਇਟਲ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋ ਜਾਂਦਾ ਸੀ ਕਿਉਂਕਿ ਸਬੂਤ ਜਿਹੜੀ ਆ ਪੁਲਿਸ ਸਾਰੇ ਨਹੀਂ ਸੀ ਕਰਦੀ, ਹੁਣ ਉਹ ਕਾਨੂੰਨ ਦੇ ਵਿੱਚ ਹੀ ਇਨਬਿਲਟ ਹੋ ਗਿਆ ਕਿ ਆਹ ਚੀਜ਼ਾਂ ਤੁਹਾਡੇ ਲਈ ਕਰਨੀਆਂ ਜ਼ਰੂਰੀ ਹੈ ਜਦੋਂ ਕਿਸੇ ਨੂੰ ਫੜੋਗੇ, ਜੇ ਨਹੀਂ ਕਰੋਗੇ ਤੇ ਤੁਹਾਡੀ ਜਵਾਬਦੇਹੀ ਪੁਲਿਸ ਦੀ ਹੋਊਗੀ। ਦੂਸਰੀ ਚੰਗੀ ਖਬਰ ਇਹ ਸਾਰੀ ਚ ਇਹ ਹੈ ਕਿ ਚਾਰ ਗ੍ਰਾਮ ਕੋਈ ਬਹੁਤ ਜ਼ਿਆਦਾ ਨਸ਼ਾ ਨਹੀਂ ਹੈ। ਇਸ ਲਈ ਇਹੋ ਜਿਹੇ ਕੇਸ ਦੇ ਵਿੱਚ ਛੇ ਮਹੀਨੇ ਕੈਦ ਜਾਂ ਮਾੜਾ ਮੋਟਾ ਜੁਰਮਾਨਾ ਜਾਂ ਇਹ ਵੱਧ ਤੋਂ ਵੱਧ ਜੇ ਕੋਈ ਜ਼ਿਆਦਾ ਹੋਏ ਤੇ ਇੱਕ ਸਾਲ, ਇਸ ਕਿਸਮ ਦੇ ਕੁਝ ਵਕੀਲ ਸਾਹਿਬਾਨ ਇਹਦੀ ਲੀਗਲ ਪੋਜੀਸ਼ਨ ਬਾਰੇ ਦੱਸ ਰਹੇ ਸੀ ਕਿ ਇਸ ਕੇਸ ਦੀ ਲੀਗਲ ਪੋਜੀਸ਼ਨ ਕੀ ਹੈ। ਜੇ ਲੀਨੀਐਂਟ ਵਿਊ ਜੱਜ ਸਾਹਿਬ ਲੈ ਲੈਣ ਤਾਂ ਇਸ ਦੀ ਆਰਾਮ ਨਾਲ ਜ਼ਮਾਨਤ ਵੀ ਹੋ ਸਕਦੀ ਹੈ, ਕਿਉਂਕਿ ਇਹ ਕੋਈ ਟ੍ਰੇਡੇਬਲ ਨਹੀਂ ਹੈ, ਕੰਜ਼ਿਊਮੇਬਲ ਹੈ। ਪਰ ਮੰਨ ਲਓ ਜਿਵੇਂ ਉਹ ਸੰਦੀਪ ਅਰੋੜੇ ਨੂੰ ਲੁਧਿਆਣੇ ਤੋਂ ਨਾਲ ਫੜ ਲਿਆ, ਜਿਹੜਾ ਕਿ ਦਸ ਹਜ਼ਾਰ ਰੁਪਈਆ ਜਿਹਨੂੰ ਟ੍ਰਾਂਸਫਰ ਹੋਇਆ, ਤੇ ਲਿੰਕ ਕੋਈ ਹੋਰ ਵੱਡੇ ਬਣ ਜਾਂਦੇ, ਇਕੱਲੇ ਕੰਜ਼ਿਊਮਰ ਹੀ ਨਹੀਂ ਹੈ, ਸਪਲਾਇਰ ਦਾ ਵੀ ਕੋਈ ਲਿੰਕ ਨਿਕਲ ਆਉਂਦਾ, ਤਾਂ ਫੇਰ ਕੰਮ ਇਹਨਾਂ ਲਈ ਔਖਾ ਹੋਊਗਾ। ਫਿਰ ਧਾਰਾ ਹੋਰ ਵੀ ਕੋਈ ਨਾ ਕੋਈ ਨਾਲ ਕਿਸੇ ਵੇਲੇ ਵੀ ਕਿਸੇ ਸਟੇਜ ਤੇ ਜੁੜ ਸਕਦੀ।
ਪਰ ਜਦੋਂ ਅਸੀਂ ਬੀਤੇ ਸਮੇਂ ਦੇ ਕੁਝ ਕੇਸਾਂ ਦੀ ਗੱਲ ਕਰੀਏ ਨਾ, ਜਿਹੜਾ ਉਹ ਆਪਾਂ ਬੀਤੇ ਜ਼ਿਕਰ ਕੀਤਾ ਸੀਗਾ, ਇੱਕ ਬਹੁਤ ਵੱਡਾ ਹਾਦਸਾ ਮੁੰਬਈ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਹੋਇਆ ਤੇ ਪੂਨੇ ਵਾਲਾ, ਜਿਹਦੇ ਵਿੱਚ ਉਹ ਰੋਡ ਰੇਸ ਹੋਇਆ ਸੀਗਾ, ਇੱਕ ਹੌਲੀ ਜਿਹੀ ਉਮਰ ਦੇ ਮੁੰਡੇ ਨੇ ਸ਼ਰਾਬ ਦੇ ਨਸ਼ੇ ਦੇ ਵਿੱਚ ਜਿਹੜਾ ਦਰੜਤਾ ਸੀਗਾ ਇੱਕ ਜੋੜੇ ਨੂੰ, ਤਾਂ ਉਸ ਮਾਮਲੇ 'ਚ ਉਸ ਮੁੰਡੇ ਨੇ ਸ਼ਰਾਬ ਪੀਤੀ ਸੀ, ਪਰ ਉਹਦੀ ਮਾਂ ਦਾ ਜਿਹੜਾ ਬਲੱਡ ਸੈਂਪਲ ਹੈ ਉਹ ਲੈ ਕੇ ਉਹਨੂੰ ਪਾਸ ਕਰਕੇ ਮੁੰਡੇ ਨੂੰ ਕੇਸ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਬਹੁਤ ਸਾਰਾ ਪ੍ਰੈਸ਼ਰ ਬਣਿਆ। ਉਸ ਤੋਂ ਬਾਅਦ ਸਾਰੇ ਖੁਲਾਸੇ ਹੋਏ, ਫਿਰ ਮੁੰਡੇ ਦੀ ਮਾਂ, ਪਿਓ, ਦਾਦਾ ਜਿਨ੍ਹਾਂ ਨੇ ਗੱਡੀ ਗਿਫਟ ਕੀਤੀ, ਉਹ ਸਾਰੇ ਹੋਏ। ਹੁਣ ਸਵਾਲ ਉੱਥੇ ਹੀ ਹੈ ਨਾ ਕਿ ਇਸ ਮਾਮਲੇ 'ਚ ਕੀ ਮਤਲਬ ਕਿ ਨਿਰਪੱਖ ਜਾਂਚ ਹੋਏਗੀ ਉਸ ਢੰਗ ਦੀ, ਕੀ ਕਿਹੋ ਜਿਹੇ ਸਬੂਤ ਲਾਏ ਜਾਣਗੇ ਜਾਂ ਕੀ ਕੁਝ ਇਹਦੀ ਅੱਗੇ ਪਰਿਵਾਰ ਕਰੇਗਾ, ਇਹ ਬਹੁਤ ਵੱਡੇ ਸਵਾਲ ਨੇ। ਹੁਣ ਸਵਾਲ ਅਗਲਾ ਪ੍ਰੋਫੈਸਰ ਸਾਹਿਬ ਜਿਹੜਾ ਆਈਸ ਡਰੱਗ ਨੂੰ ਲੈ ਕੇ ਹੈ, ਹੈਰੋਇਨ ਪੁਲਿਸ ਫੜਦੀ ਹੈ, ਚਿੱਟਾ ਫੜ ਲੈਂਦੀ ਹੈ, ਹਰ ਰੋਜ਼ ਖਬਰਾਂ ਲੱਗਦੀਆਂ। ਆਪਾਂ ਕੱਲ੍ਹ ਹੀ ਗੱਲ ਕਰ ਰਹੇ ਸੀਗੇ ਕਿ ਹੁਣ ਤੱਕ ਕਿਤੇ ਛਾਪੇ ਵੱਜਦੇ ਉਹੋ ਜਿਹੇ ਨਜ਼ਰ ਨਹੀਂ ਆਉਂਦੇ। ਇਹ ਪਤਾ ਕੀਤਾ ਜਾਏਗਾ ਕਿ ਇਹ ਚਾਰ ਗ੍ਰਾਮ ਕਿੱਥੋਂ ਆਈ, ਇਹਦਾ ਮਤਲਬ ਸਰੋਤ ਕੀ ਰਿਹਾ, ਤੇ ਉੱਥੇ ਸਾਡੀਆਂ ਜਾਂਚ ਏਜੰਸੀਆਂ ਜਾਂ ਪੁਲਿਸ ਜਾਂ ਬਾਰਡਰ ਦੇ ਉੱਤੇ ਜਿਹੜੀ ਹੈ ਫੋਰਸ ਲੱਗੀ ਹੈ, ਉਹ ਕੋਈ ਦੱਸੇਗਾ ਕਿ ਇਹਦਾ ਬਾਕੀ ਹਿੱਸਾ ਕਿੱਥੇ ਪਿਆ, ਕਿੰਨੀ ਵੱਡੀ ਖੇਪ ਹੈ ਪੰਜਾਬ ਦੇ ਵਿੱਚ, ਕਿਹੜੇ ਪਾਸਿਓਂ, delhi ਵਾਲੇ ਪਾਸਿਓਂ ਆਈ ਜਾਂ ਉਹ ਮੁੰਦਰਾ ਪੋਰਟ ਵਾਲੇ ਪਾਸਿਓਂ ਆਈ, ਕਿੱਥੋਂ ਆਈ? ਚਰਨਜੀਤ ਭੁੱਲਰ ਸਾਹਿਬ ਹੋਰਾਂ ਦੀ ਰਿਪੋਰਟ ਉਹ ਵੀ ਬਹੁਤ ਚਰਚਾ ਮੰਗ ਰਹੀ ਹੈ ਪੰਜਾਬ ਦੇ ਵਿੱਚ ਕਿ ਤੁਸੀਂ ਇੱਕ ਕੇਸ ਦੀ ਗੱਲ ਕਰਦੇ ਹੋ, ਇੱਥੇ ਤਾਂ ਸੈਂਕੜੇ ਕਰੋੜਾਂ ਦਾ ਜਿਹੜਾ ਪੰਜ ਸੌ ਪੰਜਾਹ ਕਰੋੜ ਦੀਆਂ ਜਿਹੜੀਆਂ ਗੋਲੀਆਂ ਸਿਰਫ ਉਹ ਨੌਜਵਾਨ ਜਿਹੜੇ ਨੇ ਉਹਨਾਂ ਉੱਤੇ ਲੱਗ ਕੇ ਨਸ਼ੇ ਛਡਾਉਣ ਵਾਲੀਆਂ ਗੋਲੀਆਂ ਤੇ।
ਇਹ ਜਿਹੜਾ ਰਿਮਾਂਡ ਆ ਨਾ, ਇਹਦੇ ਵਿੱਚ ਕਈ ਕੁਛ ਸਾਹਮਣੇ ਆਊਗਾ ਜੇ ਕੇਸ ਸਿਰਫ ਫਰੇਮਡ ਨਹੀਂ ਹੈ, ਅਸਲੀ ਕੇਸ ਆ, ਕਿਉਂਕਿ ਇੱਕ ਲਿੰਕ ਤੇ ਉਸੇ ਵੇਲੇ ਤੁਰੰਤ ਬਣ ਗਿਆ। ਹੁਣ ਲੋਕ ਤੇ ਇਸ ਗੱਲ ਦਾ ਵੀ ਸ਼ੰਕਾ ਕਰ ਰਹੇ ਆ ਵੀ ਐਡੀ ਛੇਤੀ ਛੇਤੀ ਸਾਰਾ ਕੇਸ ਕਿਉਂ ਨਿਪਟਾਇਆ ਜਾ ਰਿਹਾ ਹੈ, ਛੇਤੀ ਛੇਤੀ ਐਫ ਆਈ ਆਰ ਦਰਜ, ਛੇਤੀ ਛੇਤੀ ਪੇਸ਼ੀ, ਛੇਤੀ ਛੇਤੀ ਗਿਆਰਾਂ ਵਜੇ ਸਾਢੇ ਗਿਆਰਾਂ ਵਜੇ ਪ੍ਰੈਸ ਕਾਨਫਰੰਸ, ਉਹ ਵੀ ਐਸ ਐਸ ਪੀ ਵੱਲੋਂ ਐਡੇ ਵੱਡੇ ਪੱਧਰ ਤੇ। ਹੁਣ ਦੁਨੀਆ ਦਾ ਤੇ ਹੁਣ ਦੋਹੀਂ ਪਾਸੇ ਆ, ਜੇ ਛੇਤੀ ਨਾ ਕਰੋ ਤੇ ਕਹਿੰਦੇ ਹਾਏ ਓਏ ਰੱਬਾ, ਇੱਥੇ ਸਾਡੇ ਤੇ ਕੋਰਟਾਂ ਵਿੱਚ ਹੀ ਬੰਦੇ ਦੀ ਸਾਰੀ ਉਮਰ ਜਿਹੜੀ ਆ ਉਹ ਲੰਘ ਜਾਂਦੀ, ਬੁੱਢੇ ਹੋ ਜਾਂਦੇ ਆ। ਜੇ ਕੋਈ ਛੇਤੀ ਕਰਦਾ ਫਿਰ ਇਹਦੇ 'ਚ ਸ਼ੰਕਾ ਕਰਦੇ ਆ ਵੀ ਇਹਦੇ 'ਚ ਸਪੈਸ਼ਲ ਕੇਸ ਦੇ ਵਿੱਚ ਛੇਤੀ ਕਿਉਂ ਕੀਤਾ ਜਾ ਰਿਹਾ। ਮੇਰੇ ਖਿਆਲ ਉਹ ਸਾਨੂੰ ਸ਼ੱਕ ਸ਼ੁਬੇ ਛੱਡਣੇ ਚਾਹੀਦੇ ਆ ਔਰ ਇਸ ਗੱਲ ਨੂੰ ਮੰਨਣਾ ਚਾਹੀਦਾ ਕਿ ਇਹ ਜਿਹੜਾ ਕੇਸ ਹੈਗਾ ਇਸ ਨੂੰ ਜਿਹੜਾ ਕੋਆਪਰੇਟ ਕਰਨਾ ਚਾਹੀਦਾ ਪੁਲਿਸ ਦੇ ਨਾਲ, ਜੇ ਉਹ ਸੱਚੀ ਮੁੱਚੀ ਇਸ ਗੱਲ ਦੇ ਵੱਡੇ ਲਿੰਕ ਨਿਕਲਣ। ਇਹ ਬੱਚਿਆਂ ਨੂੰ ਤੇ ਕੋਈ ਬਹੁਤਾ ਨਹੀਂ ਮੇਰਾ ਖਿਆਲ ਉਹਨਾਂ ਸਜ਼ਾ ਜਾਂ ਉਸ ਕਿਸਮ ਦਾ ਖੱਜਲ ਖੁਆਰੀ ਹੁੰਦੀ, ਪਰ ਇਹਨਾਂ ਦੇ ਰਾਹੀਂ ਇਹ ਪਤਾ ਲੱਗ ਸਕਦਾ ਜਿਹੜੀ ਤੁਸੀਂ ਗੱਲ ਕਹਿੰਦੇ ਆ ਕਿ ਹੋਰ ਬੰਦੇ ਤਕੜੇ ਤਕੜੇ ਕਿਹੜੇ ਕਿਹੜੇ ਇਹਦੇ ਨਾਲ ਦਿੱਗਜ ਜਾਂ ਜਿਹੜੇ ਕਿੰਗ ਪਿੰਨ ਆ, ਜਿਹੜੇ ਇਹ ਆਈਸ ਦੇ ਵੱਡੇ ਗੋਡਾਊਨ ਆ ਜਾਂ ਸਟੋਰ ਆ ਜਾਂ ਉਹਨਾਂ ਕੋਲ ਵੱਡੀ ਖੇਪਾਂ ਹੈਗੀਆਂ, ਉਹ ਲੈ ਕੇ ਬੈਠੇ ਆ, ਉਹਦਾ ਪਤਾ ਲੱਗਣਾ ਜ਼ਰੂਰੀ ਹੈਗਾ। ਦੂਜੀ ਇੰਨੀ ਦੁਖਦਾਈ ਤੇ ਜਿਹੜੀ ਸ਼ੌਕਿੰਗ ਖਬਰ ਉਹ ਹੈ ਜਿਹੜੀ ਚਰਨਜੀਤ ਭੁੱਲਰ ਹੋਣਾ ਨੇ, ਤੁਹਾਨੂੰ ਪਤਾ ਅਕਸਰ ਉਹ ਇਸ ਤਰ੍ਹਾਂ ਸਟੋਰੀਆਂ ਇਨਵੈਸਟੀਗੇਟਿੰਗ ਕਰਕੇ ਲਿਖਦੇ ਰਹਿੰਦੇ ਆ, ਉਹਨਾਂ ਨੇ ਅੱਜ ਪੰਜਾਬੀ ਟ੍ਰਿਬਿਊਨ 'ਚ ਛਾਇਆ ਕੀਤੀ।
ਉਸ ਸਟੋਰੀ ਦੇ ਅਨੁਸਾਰ ਤੁਸੀਂ ਜਿਵੇਂ ਹਿੰਟ ਦਿੱਤਾ ਹੀ ਆ ਕਿ ਪਿਛਲੇ ਸਾਢੇ ਪੰਜਾਂ ਸਾਲਾਂ ਦੇ ਵਿੱਚ ਸਾਢੇ ਪੰਜ ਸੌ ਕਰੋੜ ਦੀਆਂ ਗੋਲੀਆਂ, ਇੱਕ ਸੌ ਸਤਾਈ ਕਰੋੜ ਗੋਲੀਆਂ, ਜਿਹਨੂੰ ਵਿਪਰੋ ਪ੍ਰੋਫੀਨ ਕਹਿੰਦੇ ਆ, ਇਸ ਕਿਸਮ ਦਾ ਉਹਦਾ ਨਾਂ,
ਬਿਊਪਰੋਨੋਫਿਨ ਏਦਾਂ ਕਰਕੇ।
ਹਾਂ ਹਾਂ ਵਿਪਰੋਨੋਰਫਿਨ ਜਿਹੜੀ ਹੈ ਗੋਲੀ, ਉਹ ਕਾਮਨਲੀ ਯੂਜ਼ ਹੁੰਦੀ ਹੈ। ਉਹਦੇ ਚ ਇੰਨੀਆਂ ਇੱਕ ਸੌ ਸਤਾਈ ਕਰੋੜ ਗੋਲੀਆਂ ਜਿਹੜੀਆਂ ਖਾ ਚੁੱਕਾ ਪੰਜਾਬ, ਜਿਹੜੇ ਜਿਨ੍ਹਾਂ ਨੂੰ ਨਸ਼ਾ ਛਡਾਉਣ ਲਈ। ਇਹ ਐਡਾ ਵੱਡਾ ਜਾਲ ਨੈਟਵਰਕ ਬਣਿਆ ਹੋਇਆ। ਦੇਖੋ ਪੰਜ ਸੌ ਤੋਂ ਉੱਪਰ ਉੱਪਰ ਪੰਜ ਸੌ ਛੱਬੀ ਜਾਂ ਕਿੰਨੇ ਹੈਗੇ ਆ ਜਿੱਥੇ ਓਟ ਤੇ ਨਸ਼ਾ ਛਡਾਊ ਸਰਕਾਰੀ ਕੇਂਦਰ ਹੈਗੇ ਆ, ਛੱਬੀ ਕੁ ਸਰਕਾਰੀ ਕੇਂਦਰ ਨਸ਼ਾ ਛਡਾਊ ਡਰੱਗ ਡੀ ਐਡਿਕਸ਼ਨ ਸੈਂਟਰ ਜਿਨ੍ਹਾਂ ਨੂੰ ਕਹਿੰਦੇ ਉਹ ਹੈਗੇ, ਔਰ ਪੌਣੇ ਕੁ ਦੋ ਸੌ ਜਿਹੜੇ ਜਾਂ ਇੱਕ ਸੌ ਸਤੱਤਰ ਜਾਂ ਜਿੰਨੇ ਵੀ ਹੈਗੇ ਉਹ ਪ੍ਰਾਈਵੇਟ ਆ ਇਸ ਵੇਲੇ। ਇਹ ਸਾਰਿਆਂ ਨੂੰ ਸਪਲਾਈ ਇਹੀ ਗੋਲੀਆਂ ਹੁੰਦੀਆਂ, ਉਹ ਵੀ ਕਰੀ ਜਾਂਦੇ ਆ। ਮੈਨੂੰ ਤੇ ਲੱਗਦਾ ਆ ਕਿ ਇਹ ਨਸ਼ਾ ਛਡਾਉਣ ਲਈ ਇੱਕ ਪੈਰਲਲ ਨਸ਼ਾ ਫੈਲਾਉਣ ਲਈ
ਹੂੰ
ਡਰੱਗ ਡਰੱਗ ਡੀ ਐਡਿਕਸ਼ਨ ਨਹੀਂ, ਡਰੱਗ ਐਡਿਕਸ਼ਨ ਸੈਂਟਰ ਬਣ ਗਏ। ਐਡਿਕਸ਼ਨ ਤੇ ਹੋ ਹੀ ਗਈ ਹੈ, ਉਹ ਮਰਦੇ ਆ।
ਨਸ਼ਾ
ਤੁਸੀਂ ਨਸ਼ਾ ਹਾਂ ਨਸ਼ਾ ਫੈਲਾਊ ਹੋ ਗਿਆ ਨਾ, ਐਡਿਕਸ਼ਨ ਐਡਿਕਸ਼ਨ ਕਰਨ ਵਾਲੀ ਵੀ ਉਹਨਾਂ ਨੂੰ ਕਿਤੇ ਛੱਡ ਨਾ ਦਿਓ, ਆ ਲਈ ਚੱਲੋ ਸਾਡੇ ਕੋਲ।
ਨਸ਼ਾ ਫੈਲਾ।
ਇਹ ਦੇਖੋ ਕਿ ਇੱਕ ਪ੍ਰੋਸੈਸ ਸੀਗਾ, ਸ਼ੁਰੂ ਸ਼ੁਰੂ ਚ ਹੋਇਆ ਤੇ ਡਾਕਟਰਾਂ ਨੇ ਜਾਂ ਹੋਰ ਜਿਹੜੀ ਕਮੇਟੀ ਬਣੀ ਉਹਨਾਂ ਨੇ ਸੋਚਿਆ ਸੀ ਵੀ ਅਸੀਂ ਕਿਸੇ ਦੇ ਹੱਥ ਇਹ ਗੋਲੀ ਨਹੀਂ ਫੜਾਉਣੀ, ਦੋ ਕਾਰਨਾਂ ਕਰਕੇ, ਇੱਕ ਤੇ ਗਾਂਹ ਨਾ ਕਿਸੇ ਨੂੰ ਦੇ ਦੇ ਬੰਦਾ, ਔਰ ਦੂਸਰਾ ਜਿਹੜਾ ਆ ਕਿ ਜਿਹੜਾ ਜ਼ਿਆਦਾ ਨਾ ਖਾਣ ਲੱਗ ਜੇ ਜਾਂ ਕਿੱਦਾਂ ਨਾ ਕਰੇ, ਜਾਂ ਜਾਂ ਜਿਹਨੂੰ ਖਾਣ ਦੀ ਲੋੜ ਆ ਉਹ ਖਾਵੇ ਹੀ ਨਾ, ਇਸ ਤਰ੍ਹਾਂ ਨਾ ਹੋਵੇ। ਉਹ ਡਾਕਟਰ ਆਪਣੇ ਕੋਲ ਬਿਠਾ ਕੇ ਪੇਸ਼ੈਂਟ ਨੂੰ ਕਹਿੰਦੇ ਸੀ ਆਹ ਚੱਕ ਗੋਲੀ, ਆਹ ਲੈ ਪਾਣੀ, ਮੇਰੇ ਸਾਹਮਣੇ ਖਾ ਕੇ ਤੀਰ ਹੋ ਜਾ ਤੇ ਫਿਰ ਜਦੋਂ ਤੈਨੂੰ ਲੋੜ ਹੋਊ ਅਗਲੀ ਵਾਰੀ ਆ ਜਾਈਂ। ਸ਼ੁਰੂ ਤੇ ਇਸ ਤਰ੍ਹਾਂ ਹੋਇਆ। ਫਿਰ ਇਹਨਾਂ ਨੇ ਕਿਹਾ ਯਾਰ ਬੜਾ ਕੰਮ ਬੋਝ ਹੈ, ਲਾਈਨਾਂ ਵੱਡੀਆਂ ਹੋ ਗਈਆਂ, ਇੰਜ ਤੇ ਕੰਮ ਹੁੰਦਾ ਨਹੀਂ, ਇਹ ਤੇ ਬੇਬੀ ਸਿਟਿੰਗ ਹੋ ਗਈ, ਇੱਕ ਮਰੀਜ਼ ਆਉਂਦਾ ਸੱਤਾਂ ਦਿਨਾਂ ਦੀਆਂ ਗੋਲੀਆਂ ਦੇ ਦਿਓ ਉਹਨੂੰ, ਕੋਈ ਸੱਤਾਂ ਦਿਨਾਂ ਦਾ ਫੇਰ ਲੈ ਜੀ। ਉਹ ਵਾਧਾ ਵਾਧਾ ਵਾਧਾ, ਹੁਣ ਇਹ ਵੀ ਗੱਲਾਂ ਚੱਲ ਰਹੀਆਂ ਕਿ ਉਹ ਗਾਂਹ ਉਹਦੀ ਬਲੈਕ 'ਚ ਵਿਕੀ ਜਾਂਦੀਆਂ ਮਾਰਕੀਟ 'ਚ। ਫਿਰ ਉਹੋ ਜਿਹੀਆਂ ਕੰਪਨੀਆਂ ਨੇ ਕਿਉਂਕਿ ਡਿਮਾਂਡ ਬੜੀ ਹੈ, ਉਹ ਕਿਤੇ ਹੋਰ ਵੀ ਇਲੀਗਲ ਢੰਗ ਦੇ ਨਾਲ ਵੀ ਮਾਰਕੀਟ 'ਚ ਤੁਰੀਆਂ ਫਿਰਦੀਆਂ। ਇਹ ਇਹ ਤੇ ਜਿਹੜਾ ਉਹ ਚਰਨਜੀਤ ਭੁੱਲਰ ਹੋਣੀ ਜਿਹੜੇ ਦੇ ਰਹੇ, ਉਹ ਅੰਕੜੇ ਦੇ ਰਹੇ ਜਿਹੜੇ ਸਰਕਾਰੀ ਅੰਕੜੇ, ਜਿਹੜੇ ਤੁਹਾਡੇ ਅੰਕੜੇ ਕੰਟਰੋਲ 'ਚ ਹੀ ਨਹੀਂ, ਜਿਹੜੇ ਉਂਝ ਹੀ ਅੰਡਰਗਰਾਉਂਡ ਮਾਰਕੀਟ 'ਚ ਤੁਰੇ ਫਿਰਦੇ ਹੋਣੇ, ਉਹ ਪਤਾ ਨਹੀਂ ਹੁਣ ਕਿੰਨੇ ਕੁ ਹੈ। ਤਕਰੀਬਨ ਨੌ ਲੱਖ ਪੇਸ਼ੈਂਟਸ ਨੂੰ ਜਿਹੜੇ ਇੱਥੇ ਆਏ ਆ, ਜਿਹੜੇ ਇਹ ਕੰਮ ਲੈ ਰਹੇ, ਥੋੜੇ ਨਹੀਂ ਆ, ਬਹੁਤ ਵੱਡੀ ਗਿਣਤੀ ਹੈਗੀ। ਉਹਨਾਂ ਚੋਂ ਜਿਹੜੇ ਠੀਕ ਹੋਏ ਨਸ਼ਾ ਛੁਡਾਊ ਕੇਂਦਰਾਂ ਦੀ ਸਾਰਿਆਂ ਦੀ ਔਰ ਸਰਕਾਰ ਦੇ ਸਾਢੇ ਪੰਜ ਸੌ ਕਰੋੜ ਦਾ ਅਸਰ ਇਹ ਹੋਇਆ ਕਿ ਤਕਰੀਬਨ ਇਕਤਾਲੀ ਸੌ ਬੰਦੇ ਨਸ਼ਾ ਛੱਡ ਗਏ। ਇਹ ਇਹਨਾਂ ਕੋਲ ਸਰਕਾਰੀ ਹੈ। ਹੁਣ ਇਹ ਪਤਾ ਨਹੀਂ ਕਿਸ ਤਰੀਕੇ ਨਾਲ ਤੈਅ ਕੀਤਾ ਗਿਆ ਕਿ ਨਸ਼ਾ ਛੱਡ ਗਏ, ਉਹ ਆਉਣੇ ਬੰਦ ਹੋ ਗਏ ਜਾਂ ਫਿਰ ਉਹ ਕੰਮ ਤੇ ਲੱਗ ਗਏ, ਜਾਂ ਇਹਨਾਂ ਨੂੰ ਆ ਕੇ ਉਹਨਾਂ ਨੇ ਰਿਪੋਰਟ ਦਿੱਤੀ ਕਿ ਹੁਣ ਅਸੀਂ ਛੱਡ ਗਏ ਹਾਂ, ਬੜੇ ਖੁਸ਼ ਹਾਂ, ਪਰਿਵਾਰ ਨੇ ਰਿਪੋਰਟ ਦਿੱਤੀ, ਕਿਵੇਂ ਆ ਇਹ ਨਹੀਂ ਸਾਨੂੰ ਪਤਾ। ਪਰ ਇਹ ਖਬਰ ਜ਼ਰੂਰ ਹੈਗੀ ਹੈ ਕਿ ਸਾਡੀ ਕਾਮਯਾਬੀ ਇਹ ਆ ਕਿ ਨੌ ਲੱਖ ਚੋਂ ਕਰੀਬ ਕਰੀਬ ਅਸੀਂ ਚਾਰ ਹਜ਼ਾਰ ਜਾਂ ਇਕਤਾਲੀ ਸੌ ਬੰਦਿਆਂ ਨੂੰ ਨਸ਼ਾ ਛੁਡਾ ਦਿੱਤਾ। ਇਹ ਕਾਮਯਾਬੀ ਦਾ ਢੋਲ ਵੱਜ ਰਿਹਾ। ਇਹਨਾਂ ਹਾਲਾਤਾਂ 'ਚ ਤੁਸੀਂ ਦੱਸੋ ਵੀ ਹੁਣ ਇਹ ਪੰਜਾਬ ਜਾਏ ਤੇ ਕਿੱਥੇ ਜਾਏ? ਜੇ ਜੇ ਮਤਲਬ ਇਹ ਤੇ ਹੈ ਨਾ, ਜਿਸ ਤਰ੍ਹਾਂ ਵਾੜ ਹੀ ਖੇਤ ਨੂੰ ਖਾਵੇ, ਜਿਸ ਗੱਲ ਨੂੰ ਤੁਸੀਂ ਇੱਕ ਉਪਾਏ ਲੈ ਕੇ ਆਏ ਆ ਉਹੀ ਹੀ ਤੁਹਾਡੀ ਬਿਮਾਰੀ ਦਾ ਕਾਰਨ ਬਣ ਜਾਏ, ਤਾਂ ਹਾਲਾਤ ਜਿਹੜੇ ਆ ਉਹ ਬਹੁਤ ਗੰਭੀਰ ਹੈਗੇ। ਪੰਜਾਬ ਦੇ ਅੰਦਰ ਜੇ ਅਸੀਂ ਬਹੁਤ ਸਿਸਟਮੈਟਿਕਲੀ ਲੋਕ ਆਪਣੀ ਚੇਤਨਾ ਵਧਾ ਕੇ, ਲੋਕਾਂ 'ਚ ਚੇਤਨਾ ਹੈ, ਉਹਨਾਂ ਨੂੰ ਰਾਹ ਨਹੀਂ ਦਿਖਦਾ, ਉਹ ਆਪਣੀਆਂ ਕਮੇਟੀਆਂ ਬਣਾਉਣ, ਆਪਣਾ ਪਲੇਟਫਾਰਮ ਬਣਾਉਣ, ਜਗ੍ਹਾ ਜਗ੍ਹਾ ਤੇ ਪਿੰਡੋ ਪਿੰਡੀ, ਮਹੱਲਿਓ ਮਹੱਲੀ, ਜੇ ਲਗਾਤਾਰ ਆਪ ਇਕੱਠੇ ਹੋ ਕੇ ਇਸ ਸਿਸਟਮ ਦੇ ਵਿਰੁੱਧ ਜਿਵੇਂ ਕਿਸਾਨ ਲਗਾਤਾਰ ਆਵਾਜ਼ ਉਠਾ ਰਹੇ ਆ, ਉਹੋ ਜਿਹਾ ਨਹੀਂ ਕਰਨਗੇ, ਤੁਸੀਂ ਭੁੱਲ ਜਾਓ ਕਿ ਜਿਹੜੀ ਸਾਡੀ ਰਾਜਨੀਤਿਕ ਜਮਾਤ ਜਾਂ ਤੁਹਾਡਾ ਜਿਹੜਾ ਐਡਮਿਨਿਸਟ੍ਰੇਸ਼ਨ ਹੈ, ਵਿੱਚੇ ਉਹਦੇ ਪੁਲਿਸ ਆ, ਵਿੱਚੇ ਹੋਰ ਬਿਊਰੋਕ੍ਰੇਸੀ ਆ, ਉਹ ਤੁਹਾਨੂੰ ਇਹਨਾਂ ਗੱਲਾਂ ਤੋਂ ਕਦੀ ਰਾਹਤ ਪਹੁੰਚਾਉਣਗੇ? ਉਹ ਤੇ ਉਹਨਾਂ ਨੂੰ ਤੇ ਰਾਹਤ ਪਹੁੰਚ ਰਹੀ ਆ ਦੂਜੇ ਪਾਸੇ, ਸਾਰਿਆਂ ਨੂੰ ਨਹੀਂ, ਕੁਝ ਹਿੱਸੇ ਨੂੰ ਪਹੁੰਚ ਰਹੀ ਆ, ਜਿਹੜੀ ਬਾਕੀ ਸਾਰਿਆਂ ਨੂੰ ਵੀ ਨਾਲ ਜੋੜ ਕੇ ਕੁਝ ਕਰ ਨਹੀਂ ਦੇ ਰਹੇ। ਨਹੀਂ ਤੇ ਇਹ ਤੇ ਹੋ ਹੀ ਨਹੀਂ ਸਕਦਾ ਕਿ ਸਰਕਾਰ ਨਸ਼ਾ ਛਡਾਉਣਾ ਚਾਹੁੰਦੀ ਹੋਵੇ ਤੇ ਨਸ਼ਾ ਵੱਧਦਾ ਜਾਏ ਇਹਦਾ, ਤੇ ਨਾਲ ਇੰਨਾ ਖਰਚਾ ਉਲਟਾ ਸਰਕਾਰ ਦੇ ਖਜ਼ਾਨੇ ਚੋਂ ਸਾਢੇ ਪੰਜ ਸੌ ਕਰੋੜ ਹੋਰ ਵੀ ਹੋ ਗਿਆ ਹੋਵੇ ਨਸ਼ਾ ਛਡਾਉਣ ਦੇ ਨਾਂ ਤੇ, ਤੇ ਨਸ਼ਾ ਫਿਰ ਵੀ ਵਧੀ ਜਾਵੇ। ਇਹ ਇੱਕ ਬੜੀ ਹੈਰਾਨੀ ਵਾਲੀ ਗੱਲ।
ਸ਼ੁਕਰੀਆ ਪ੍ਰੋਫੈਸਰ ਸਾਹਿਬ, ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ ਤੁਹਾਡਾ, ਤੁਹਾਡੀ ਟੀਮ ਦਾ, ਸਾਡੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ।